ਇਹ ਪਰਮਾਤਮਾ ਦਾ ਸੰਸਾਰ ਕਹਾਣੀਆਂ ਨਾਲ ਭਰਿਆ ਹੋਇਆ ਹੈ। ਹਰੇਕ ਥਾਂ, ਹਰੇਕ ਪਲ, ਹਰੇਕ ਸਮੇਂ ਕੁਝ ਨਾ ਕੁਝ ਘਟਦਾ ਹੀ ਰਹਿੰਦਾ ਹੈ। ਇਹੋ ਜਿਹੀਆਂ ਕਹਾਣੀਆਂ ਸਮਾਜ ਨੂੰ ਸੇਧ ਦਿੰਦੀਆਂ ਹਨ, ਜੋ ਕਿ ਵਾਪਰਦੀਆਂ ਰਹਿੰਦੀਆਂ ਹਨ। ਕੁਝ ਦੰਦ ਕਥਾਵਾਂ ਬਣਦੀਆਂ ਹਨ, ਕੁਝ ਲਿਖਤੀ ਰੂਪ 'ਚ ਆਉਂਦੀਆਂ ਹਨ। ਪਰ ਦੁਨੀਆ ਦਾ ਸਭ ਤੋਂ ਵੱਡਾ ਕਹਾਣੀਕਾਰ ਉਹ ਪਰਮਾਤਮਾ ਇਹਨਾਂ ਕਹਾਣੀਆਂ ਨੂੰ ਦੁਨੀਆ ਦੇ ਉੱਤੇ ਪੇਸ਼ ਕਰਦਾ ਹੀ ਰਹਿੰਦਾ ਹੈ। ਕਿਰਦਾਰ ਭਾਵੇਂ ਕੋਈ ਹੋਣ, ਥਾਂ ਭਾਵੇਂ ਕੋਈ ਹੋਵੇ, ਪਰ ਕਹਾਣੀਆਂ ਵਾਪਰਦੀਆਂ ਰਹਿੰਦੀਆਂ ਹਨ। ਅਜਿਹੀਆਂ ਹੀ ਕਹਾਣੀਆਂ 'ਚੋਂ ਇੱਕ ਕਹਾਣੀ ਅੱਜ ਮੈਂ ਪੇਸ਼ ਕਰਨ ਲੱਗਾ ਹਾਂ। ਬੰਤਾ ਆਪਣੇ ਯਾਰ ਬੰਸੇ ਨੂੰ ਕਹਿਣ ਲੱਗਾ।
ਯਾਰ ਬੰਸੇ, ਇਹ ਦੁਨੀਆ ਵੀ ਕਿੰਨੀ ਜ਼ਾਲਮ ਏ। ਇਸ ਦੁਨੀਆ ਉੱਤੇ ਗਰੀਬ ਹਰ ਰੋਜ਼ ਗਰੀਬ ਹੋਈ ਜਾਂਦਾ, ਅਮੀਰ ਹਰ ਰੋਜ਼ ਅਮੀਰ ਹੋਈ ਜਾਂਦਾ। ਜੇ ਕੋਈ ਰੋਗੀ ਹੁੰਦਾ, ਉਹਨੂੰ ਹਜ਼ਾਰ ਰੋਗ ਹੋਰ ਚੰਬੜ ਜਾਂਦੇ ਨੇ। ਕਿੰਨੀ ਜ਼ਾਲਮ ਦੁਨੀਆ ਏ। ਇਹ ਪ੍ਰਮਾਤਮਾ ਨੇ ਇਹੋ ਜਿਹੀ ਦੁਨੀਆ ਬਣਾਈ। ਪਰ ਮੈਂ ਉਹਨੂੰ ਪ੍ਰਮਾਤਮਾ ਵੀ ਨਹੀਂ ਮੰਨਦਾ, ਸ਼ੈਤਾਨ ਹੀ ਬਣਾ ਸਕਦਾ ਇਹੋ ਜਿਹੀ ਦੁਨੀਆ। ਇੰਨੀ ਜ਼ਾਲਮ ਦੁਨੀਆ। ਇੱਥੇ ਭਾਈ ਭਾਈ ਨੂੰ ਖਾ ਰਿਹਾ ਹੈ, ਕਿਸੇ ਨੂੰ ਕਿਸੇ ਦਾ ਮੋਹ ਨਹੀਂ, ਕੋਈ ਕਿਸੇ ਨਾਲ ਵਫਾ ਨਹੀਂ ਕਮਾ ਰਿਹਾ। ਇੰਨੀ ਜ਼ਾਲਮ ਦੁਨੀਆ ਦੇ ਵਿੱਚ ਅਸੀਂ ਰਹਿ ਰਹੇ ਹਾਂ। ਕਿਵੇਂ ਇਸ ਦੁਨੀਆ ਦੇ ਉੱਤੇ ਆਪਾਂ ਗੁਜ਼ਾਰਾ ਕਰ ਰਹੇ ਹਾਂ? ਆਪਾਂ ਹਰ ਰੋਜ਼ ਮਰ ਰਹੇ ਹਾਂ। ਕੋਈ ਭਰੋਸਾ ਨਹੀਂ ਰਿਹਾ, ਕੋਈ ਪਿਆਰ ਨਹੀਂ ਰਿਹਾ ਕਿਸੇ ਨੂੰ ਕਿਸੇ ਨਾਲ।
ਵੇਖ ਵੀਰ, ਰੱਬ ਨੂੰ ਗਾਲਾਂ ਨਾ ਦੇ। ਰੱਬ ਰੱਬ ਏ, ਰੱਬ ਜੋ ਕਰਦਾ ਚੰਗਾ ਕਰਦਾ। ਉਹਨੇ ਇਹ ਦੁਨੀਆ ਬਣਾਈ ਹੈ ਨਾ, ਕੁਛ ਸੋਚ ਕੇ ਬਣਾਈ ਹੈ। ਤੂੰ ਆਪ ਦੇਖ, ਕੋਈ ਵੀ ਘਟਨਾ ਘਟ ਜਾਂਦੀ ਹੈ, ਜਦੋਂ ਸਾਰੀ ਸੰਪੂਰਨ ਘਟਨਾ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਆਪਾਂ ਸੋਚਦੇ ਹਾਂ ਕਿ ਕੀ ਕੀ ਮਾੜਾ ਹੋਇਆ ਤੇ ਕੀ ਚੰਗਾ। ਉਹਦੇ 'ਚੋਂ ਆਪਾਂ ਨੂੰ ਕੋਈ ਨਾ ਕੋਈ ਚੰਗਾ ਹੀ ਲੱਭਦਾ, ਜੇ ਆਪਾਂ ਚੰਗਾ ਲੱਭੀਏ ਤਾਂ। ਦੁਨੀਆ ਦੇ ਵਿੱਚ ਦੋ ਵਿਸ਼ਵ ਯੁੱਧ ਹੋਏ, ਜਿਹੜੇ ਦੇਸ਼ਾਂ ਵਿੱਚ ਹੋਏ, ਅੱਜ ਉਹ ਵਿਕਸਿਤ ਕਿਉਂ ਨੇ? ਉਹਨਾਂ ਦਾ ਸਮਾਜ ਅੱਗੇ ਕਿਉਂ ਹੈ? ਯੂਰਪ ਅੱਗੇ ਕਿਉਂ ਹੈ? ਦੱਸ, ਉਹ ਦੁਨੀਆ ਤੇ ਰਾਜ ਕਿਉਂ ਕਰ ਰਹੇ ਨੇ? ਕਿਉਂਕਿ ਉਹਨਾਂ ਨੇ ਪਹਿਲਾਂ ਤਬਾਹੀ ਵੇਖੀ, ਫਿਰ ਵਿਕਾਸ ਕੀਤਾ। ਵਿਨਾਸ਼ ਤੇ ਵਿਕਾਸ ਇਹ ਇਕੱਠੇ ਚੱਲਦੇ ਨੇ। ਪਹਿਲਾਂ ਵਿਨਾਸ਼ ਹੁੰਦਾ, ਫਿਰ ਵਿਕਾਸ ਹੁੰਦਾ। ਸਾਡਾ ਦੇਸ਼ ਭਾਰਤ ਸੋਨੇ ਦੀ ਚਿੜੀ ਸੀ, ਫਿਰ ਗੁਲਾਮ ਹੋਇਆ, ਹੁਣ ਫਿਰ ਵਿਕਾਸ ਕਰ ਰਿਹਾ ਹੈ ਨਾ।
ਓ ਦੁਨੀਆ ਦੇ ਲੋਕੋ, ਇਸ ਦੁਨੀਆ ਨੂੰ ਸਮਝਣ ਲਈ ਦੋ ਦ੍ਰਿਸ਼ਟੀਕੋਣ ਨੇ, ਇੱਕ ਨਕਾਰਾਤਮਕ, ਦੂਜਾ ਸਕਾਰਾਤਮਕ, ਇੱਕ ਨਾ ਪੱਖੀ, ਦੂਜਾ ਹਾਂ ਪੱਖੀ। ਤੁਸੀਂ ਇਸ ਦੁਨੀਆ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਤੁਸੀਂ ਹਾਂ ਪੱਖੀ ਨਜ਼ਰੀਏ ਨਾਲ ਦੇਖਦੇ ਹੋ ਕਿ ਨਾ ਪੱਖੀ? ਜੇ ਕੁਝ ਚੰਗਾ ਲੱਭਣ ਜਾਓਗੇ, ਚੰਗਾ ਮਿਲ ਜਾਏਗਾ। ਯਾਦ ਰੱਖਿਓ, ਸੁਨਿਆਰ ਨੂੰ ਸੋਨਾ ਲੱਭ ਹੀ ਜਾਂਦਾ ਹੈ ਤੇ ਕਬਾੜੀਏ ਨੂੰ ਕਬਾੜ ਲੱਭ ਜਾਂਦਾ ਹੈ। ਕਬਾੜੀਆ ਕਬਾੜ ਲੱਭਣ ਜਾਂਦਾ ਤੇ ਸੁਨਿਆਰ ਸੋਨਾ, ਜਵਾਰੀ ਹੀਰਾ। ਇਹ ਕੀ ਏ? ਇਹ ਦ੍ਰਿਸ਼ਟੀਕੋਣ ਏ।
ਹੀਰ ਜੁਆਰੀ ਦਾ ਦ੍ਰਿਸ਼ਟੀਕੋਣ ਕਬਾੜੀਏ ਤੋਂ ਵੱਖ ਏ, ਸੁਨਿਆਰ ਤੋਂ ਵੱਖ ਏ। ਸੋ ਇਸ ਕਰਕੇ ਤੁਸੀਂ ਵੀ ਚੰਗਾ ਲੱਭੋ। ਇਸ ਦੁਨੀਆ 'ਚ ਬਹੁਤ ਕੁਝ ਚੰਗਾ ਹੈ, ਰੱਬ ਨੇ ਬਹੁਤ ਕੁਝ ਚੰਗਾ ਪੈਦਾ ਕੀਤਾ।